ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon। ਅੱਜ ਫਿਰ ਗੱਲ ਕਰਨੀ ਆ ਜਿਹੜਾ ਅਲੋਪ ਹੋ ਰਿਹਾ ਪੰਜਾਬੀ ਵਿਰਸਾ ਭਾਗ ਦੋ ਦੀ ਮੈਂ ਵੀਡੀਓ ਪਾ ਚੁੱਕਿਆ ਹਾਂ ਚੈਨਲ ਤੇ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂਗਾ ਤੇ ਜਾਂ ਤੁਸੀਂ ਵੀਡੀਓ ਜਾ ਕੇ ਤੁਸੀਂ ਦੇਖ ਸਕਦੇ ਜੇ। ਇੱਥੋਂ ਨੈਕਸਟ ਵੀਡੀਓ ਹੋਊਗੀ ਉਹ ਤੇ ਉਹਦਾ ਭਾਗ ਦੋ ਪਾਇਆ ਸੀ। ਮੈਂ ਆਖਿਆ ਸੀਗਾ ਮੈਨੂੰ ਭਾਗ ਇੱਕ ਨਹੀਂ ਮਿਲ ਰਿਹਾ, ਪਰ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਮੈਂ ਤੇ ਮੈਨੂੰ ਭਾਗ ਇੱਕ ਵੀ ਮਿਲ ਗਿਆ ਉਹਦਾ, ਜਿਹੜਾ ਭਾਗ ਪਹਿਲਾ ਵਾ। ਤੇ harkesh singh kehal ਜੀ ਵੱਲੋਂ ਲਿਖੀ ਗਈ ਹੈ। ਮੇਰੇ ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਇੱਥੇ ਲਿਖਿਆ ਅਲੋਪ ਹੋ ਰਿਹਾ ਪੰਜਾਬੀ ਵਿਰਸਾ, ਤੇ ਇਹਦੇ ਲਗਭਗ ਇੱਕ ਸੌ ਪਚਾਸੀ ਪੇਜ ਹੈਗੇ ਆ। ਇਹਨਾਂ ਉੱਤੇ ਫਿਰ ਗੱਲ ਕਰਦੇ ਹਾਂ। ਤੇ ਮੈਂ ਫਿਰ ਇੱਕ ਵਾਰੀ ਕਹਿਣਾ ਚਾਹੂੰਗਾ ਕਿ ਅੱਜ ਮੈਂ ਤੁਹਾਨੂੰ ਫਿਰ ਜਿਸ ਤਰ੍ਹਾਂ ਪਿੱਛੇ ਟਿਪ ਟਿਪ ਦਿੱਤੀ ਮੈਂ ਪਿਛਲੀ ਵੀਡੀਓ ਦੇ ਵਿੱਚ, ਅੱਜ ਇੱਕ ਹੋਰ ਟਿਪ ਦਊਂਗਾ ਵੀ ਜਦੋਂ ਮੈਂ ਕੋਈ ਕਿਤਾਬ ਪੜ੍ਹਦਾ ਨਾ ਤੇ ਉਹਦੇ ਵਿੱਚ ਜਿਹੜੇ ਔਖੇ ਅੱਖਰ ਹੁੰਦੇ, ਮੈਂ ਅੱਗੇ ਵੀ ਕਿਹਾ ਸੀਗਾ, ਮੈਂ ਉਹਦੇ ਪੇਜ ਦੇ ਵਿੱਚ ਇੱਕ ਲਿਖ ਲੈਣਾ ਹੋਣਾ ਸਿੰਪਲ, ਜਿਹੜੇ ਤੁਹਾਨੂੰ ਲੱਗਦਾ ਨਾ ਵੀ ਨਾਰਮਲ ਅੱਖਰ ਹੈਗੇ, ਜਿਹੜੇ ਇਹ ਸ਼ਬਦ ਹੈਗੇ, ਉਹਨਾਂ ਨੂੰ ਲਿਖ ਲਓ। ਉਹਨਾਂ ਦੀ ਵਿਆਖਿਆ ਬਾਅਦ 'ਚ ਆਪਾਂ ਚੈਟ ਜੀ ਪੀ ਟੀ ਤੋਂ ਕੱਢ ਲਾਂਗੇ ਜਾਂ ਕਿਤੋਂ ਵੀ ਹਨਾ ਕੱਢ ਕੇ ਰੱਖ ਸਕਦੇ ਹਾਂ ਆਪਾਂ ਆਪਣੇ ਕੋਲ। ਤੇ ਉਹ ਚੀਜ਼ਾਂ ਮੈਂ ਪਲੱਸ ਪੁਆਇੰਟ ਹੈਗਾ, ਉਹ ਦੂਸਰੀ ਵੀਡੀਓ ਦੇ ਵਿੱਚ ਦੱਸਿਆ ਗਿਆ ਵਾ। ਤੁਸੀਂ ਦੂਸਰੀ ਵੀਡੀਓ ਵੀ ਦੇਖਿਓ, ਉਹ 'ਚ ਤੁਹਾਨੂੰ ਇੱਕ ਹੋਰ ਪਲੱਸ ਜਿਹੜੀ ਨੌਲੇਜ ਮਿਲ ਜੂਗੀ। ਉਹਦੇ ਵਿੱਚ ਅਲੋਪ ਹੋ ਰਿਹਾ ਪੰਜਾਬੀ ਵਿਰਸਾ ਦਾ ਭਾਗ ਦੋ ਆ, ਉਹਦੇ ਵਿੱਚ ਹੋਰ ਜਿਹੜੇ ਅੱਖਰ ਹੈਗੇ ਪੰਜਾਬੀਆਂ ਦੇ, ਪੰਜਾਬੀ ਹਨਾ ਜਿਹੜੇ ਬੋਲ ਹੈਗੇ, ਜਿਹੜੇ ਬੋਲਦੇ ਆਪਾਂ ਕਿ ਮਾਝਾ, ਮਾਲਵਾ, ਦੁਆਬਾ, ਜਿਸ ਤਰ੍ਹਾਂ ਤਿੰਨ ਆ ਸਲੈਂਗ ਬੋਲੇ ਜਾਂਦੀਆਂ ਨਾ ਆਪੋ ਆਪਣੀਆਂ, ਚੜ੍ਹਦੇ ਪੰਜਾਬ ਲਹਿੰਦੇ ਪੰਜਾਬ ਦੀਆਂ ਵੱਖ ਬੋਲੀਆਂ, ਜਿਸ ਤਰ੍ਹਾਂ ਨਾ ਕਈ ਖਿੱਚ ਕੇ ਬੋਲਦੇ ਥੋੜ੍ਹੇ, ਕਿੱਦਾਂ ਵੀਰੇ, ਇੱਥੋਂ ਕਈ ਬੋਲ ਦਿੰਦੇ ਕਦੀ ਕਿੱਦਾਂ ਵੀਰੇ ਕੀ ਹਾਲ ਆ ਹਨਾ, ਤੇ ਮਾਝੇ ਵਾਲੇ ਥੋੜ੍ਹੇ ਖਿੱਚ ਕੇ ਉਹ ਕਿੱਦਾਂ ਭਾਊ ਕੀ ਹਾਲ ਆ। ਸੋ ਇਸ ਤਰ੍ਹਾਂ ਦੇ ਵੱਖਰੇ ਵੱਖਰੇ ਸਲੈਂਗ ਆ ਜਾਂਦੇ। ਭਾਊ ਵੱਖਰਾ ਵਰਡ ਆ, ਬਾਈ ਵੱਖਰਾ ਵਰਡ ਆ ਤੇ ਭਰਾ ਵੱਖਰਾ ਵਰਡ ਆ, ਪਰ ਹੈਗਾ ਮਤਲਬ ਇਹਨਾਂ ਦਾ ਇੱਕੋ ਹੀ ਆ ਹਨਾ, ਤਾਲਮੇਲ ਮਤਲਬ ਵੱਖਰਾ ਵੱਖਰਾ। ਜਿਸ ਤਰ੍ਹਾਂ ਆਪਾਂ ਕਹਿੰਦੇ ਬੁਲਾਉਣ ਕਿਸੇ ਨੂੰ ਹਨਾ, ਸਮਝਾਉਣ ਦੀ ਹਨਾ, ਜਿਹਨੂੰ ਕਹਿੰਦੇ ਆਪਾਂ ਵੀ ਕਿਸ ਤਰ੍ਹਾਂ ਸਮਝਾਉਣਾ ਅਗਲੇ ਨੂੰ, ਬੋਲ ਕੇ ਸਮਝਾਉਣਾ, ਇਸ਼ਾਰਿਆਂ ਨਾਲ, ਇਸ਼ਾਰਿਆਂ ਵਾਲੀ ਭਾਸ਼ਾ ਹੁੰਦੀ, ਜਿਹੜੇ ਬੋਲ ਨਹੀਂ ਸਕਦੇ ਉਹਨਾਂ ਵਾਸਤੇ ਇਸ਼ਾਰਿਆਂ ਵਾਲੀ ਭਾਸ਼ਾ ਹੁੰਦੀ ਹੈ। ਤੇ ਉਹ ਵੀ ਵੱਖੋ ਵੱਖ ਸਿਸਟਮ ਹੈਗਾ ਸਭ ਕੁਛ, ਪਰ ਜਿਹੜੇ ਆਪਣੇ ਅੱਖਰ ਆ ਮੇਨ ਪੰਜਾਬੀ ਦੇ, ਜਿਹਨੂੰ ਆਪਾਂ ਸਿੰਪਲ ਕਹਿੰਦੇ ਵੀ ਚਾਹ ਬਣਾ ਦੇ ਬਾਈ, ਇਹ ਹੋ ਗਿਆ ਥੋੜ੍ਹਾ ਜਿਹਾ ਨਾ ਬਾਈ ਵਰਡ ਮਾਲੇ ਦਾ ਬਲਾਤ ਵਾਲੇ, ਜਾਂ ਚਾਹ ਬਣਾ ਦੇ ਵੀਰੇ, ਚਾਹ ਬਣਾ ਦੇ ਬਾਈ, ਤੇ ਚਾਹ ਬਣਾ ਦੇ ਵੀਰ ਜੀ, ਚਾਹ ਬਣਾ ਦਿਓ ਭਾਜੀ ਹਨਾ। ਇਸ ਤਰ੍ਹਾਂ ਮਤਲਬ ਵੱਖਰੇ ਵੱਖਰੇ ਵਰਡ ਹੋ ਗਏ, ਆਪਾਂ ਕਿਸ ਤਰ੍ਹਾਂ ਵੀ ਕਿਸੇ ਨੂੰ ਬੁਲਾ ਸਕਦੇ, ਜਿਸ ਤਰ੍ਹਾਂ ਆਪਾਂ ਬੋਲਦੇ ਹਾਂ। ਲੈਂਗੁਏਜ ਕਈ ਤਰੀਕੇ ਦੀ ਹੁੰਦੀਆਂ, ਕਈ ਤਰੀਕੇ ਦੀ ਆਪਣਾ ਭਾਸ਼ਾ ਹਾਲੀ ਵੀ ਸਮਝ ਨਹੀਂ ਲੱਗਦੀਆਂ। ਜਿਸ ਤਰ੍ਹਾਂ ਆਪਾਂ ਆਈਲੈਟਸ ਦਾ ਟੈਸਟ ਦਿੰਦੇ ਹਾਂ ਨਾ, ਉਹ 'ਚ ਕਈ ਤਰ੍ਹਾਂ ਦੀਆਂ ਹਨਾ ਹੁੰਦੀਆਂ, ਜਿਸ ਤਰ੍ਹਾਂ ਹੁਣ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਕਹਿੰਦੇ ਵੀ ਸਾਡੇ ਵੀ ਆਈਲੈਟਸ ਚੱਲਦਾ ਸੀ, ਉਸ ਤਰ੍ਹਾਂ ਦੇ ਵਰਡ ਜਿਹੜੇ ਕੁਛ ਨੋਰਮਲ ਗੱਲਾਂ ਜਿਹੜੇ ਘਰਾਂ 'ਚ ਘਰੇਲੂ ਵਰਡ ਯੂਜ਼ ਕੀਤੇ ਜਾਂਦੇ ਆ। ਚਲੋ ਹੁਣ ਤਾਂ ਟੈਕਨੋਲੋਜੀ ਆ ਗਈ, ਤਾਂ ਟੈਕਨੋਲੋਜੀ ਦਾ ਕੰਪਿਊਟਰ ਹੈਗਾ ਹੈ, ਵੱਖਰੇ ਵਰਡ ਆ ਗਏ, ਪਰ ਜਿਹੜੀਆਂ ਮੇਨ ਚੀਜ਼ਾਂ ਹੈਗੀਆਂ ਵਾ, ਜਿਹੜੇ ਪੁਰਾਣੇ ਅੱਖਰ ਹੈਗੇ, ਜਿਸ ਤਰ੍ਹਾਂ ਹੁਣ ਮੈਂ ਕਈ ਬੋਲਦਾ, ਕਈ ਭੁੱਲ ਵੀ ਜਾਂਦਾ ਹੋਊਗਾ, ਕਈ ਨਹੀਂ ਬੋਲਦਾ, ਕਈ ਹੱਸਦੇ ਜਦੋਂ ਆਪਾਂ ਪੁਰਾਣੀ ਬੋਲੀ ਯੂਜ਼ ਕਰਦੇ ਹਾਂ। ਜਿਸ ਤਰ੍ਹਾਂ ਸਲੇਟ ਵਰਡ ਬੜਾ ਪੁਰਾਣਾ ਵਾ ਅੱਜ ਦੇ ਜ਼ਮਾਨੇ 'ਚ, ਸਲੇਟੀ ਵਰਡ ਬੜਾ ਪੁਰਾਣਾ ਵਾ ਹਨਾ। ਤੇ ਜੇ ਆਪਾਂ ਕਿਸੇ ਨੂੰ ਕਹਿ ਦਈਏ, ਦੁਕਾਨ 'ਤੇ ਜਾ ਕੇ ਕਹੀਏ ਨਾ ਆਪਾਂ ਵੀ ਆਪਾਂ ਕੋਈ ਚੀਜ਼ ਲੈਣੀ ਆ, ਬਾਈ ਹਾਂਜੀ ਤੁਸੀਂ ਕੀ ਲੈਣਾ? ਮੈਂ ਪਜਾਮਾ ਲੈਣਾ। ਨਹੀਂ ਜੀ, ਆਪਾਂ ਜੋਗਰ ਲੈਣਾ, ਆਪਾਂ ਜੋਗਰ ਸਾਈਜ਼ ਦੇਖਣਾ ਚਾਹੁੰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਆਹ ਚੀਜ਼ਾਂ ਚਾਹੀਦੀਆਂ। ਮੈਂ ਸਿੱਧਾ ਕਹਿੰਦਾ ਪਜਾਮਾ ਨੋਰਮਲ। ਆਪਾਂ ਭਾਸ਼ਾ ਨਹੀਂ ਨਾ ਚੇਂਜ ਕਰ ਸਕਦੇ ਹੁਣ, ਜ਼ਰੂਰੀ ਆਪਾਂ ਮਾਲ 'ਚ ਗਏ ਕਿਤੇ, ਕੱਲ੍ਹ ਮੈਂ ਗਿਆ ਕਿਤੇ ਤੇ ਮੈਂ ਉੱਥੇ ਆਖਿਆ ਵੀ ਜੈਕਟ ਚਾਹੀਦੀ, ਪੈਂਟ ਚਾਹੀਦੀ, ਠੀਕ ਹੈ। ਆਪਾਂ ਨੂੰ ਆਪਾਂ ਇਹ ਨਹੀਂ ਕਿਹਾ, ਮੈਂ ਕਿਹਾ I need one slim fit or one straight fit pant, ਇਹ ਤਾਂ ਨਹੀਂ ਆਖਿਆ ਉੱਥੇ ਵੀ size is my size is thirty two or thirty four, ਇੰਨਾ ਮੈਕਸੀਮਮ ਹੋਊਗਾ। ਜੋ ਹੈਗਾ ਠੀਕ ਹੈ, ਹੁੰਦਾ ਚੱਕ ਲਓ, ਫਿੱਟ ਆ ਗਿਆ ਠੀਕ ਆ, ਪਾਉਣਾ ਹੀ ਆ। ਕਈ ਲੋਕ ਇੱਕ ਜਿਹੜੀ ਜਗ੍ਹਾ ਕਿਤੇ ਲੈਣਾ ਵੀ ਉਹ ਲੜਾਈ ਝਗੜਾ ਕਰਦੇ ਰਹਿੰਦੇ ਨਿੱਕੀ ਨਿੱਕੀ ਗੱਲ ਤੋਂ। ਸੋ ਅੱਜ ਦੀਆਂ ਗੱਲਾਂ ਛੱਡੀਏ, ਫਿਰ ਆਪਾਂ ਅੱਜ ਦੀ ਜਿਹੜੀ ਮੇਨ ਗੱਲ ਕਰਨੀ ਆ ਆਪਾਂ, ਉਹ ਅਲੋਪ ਹੋ ਰਿਹਾ ਪੰਜਾਬੀ ਵਿਰਸਾ। ਕੁਛ ਅੱਖਰ ਜਿਹੜੇ ਹੈਗੇ ਆ ਮੈਂ ਲਿਖੇ ਹੋਏ ਆ ਤੇ ਉਹ ਮੈਂ ਤੁਹਾਨੂੰ ਇਹਦੇ ਵਿੱਚੋਂ ਕੱਢ ਕੁੱਢ ਕੇ ਤੇ ਉਹਨਾਂ ਦੇ ਮਤਲਬ ਕਿਸ ਤਰ੍ਹਾਂ ਆਪਾਂ ਚੈਟ ਜੀ ਪੀ ਟੀ ਤੇ ਕਰਨਾ, ਫਿਰ ਇੱਕ ਵਾਰੀ ਰਿਫਰੈਸ਼ ਮੈਂ ਕਰ ਦੂੰਗਾ ਤੁਹਾਨੂੰ, ਤੇ ਤੁਸੀਂ ਇਹ ਚੀਜ਼ ਨੂੰ ਵੀ ਥੋੜ੍ਹਾ ਗੌਰ ਕਰਿਓ। ਅਗਰ ਤੁਹਾਨੂੰ ਨਹੀਂ ਸਮਝ ਲੱਗਦੀ ਤਾਂ ਪੰਜਾਬੀ ਅੱਖਰ, ਇਹ ਚੀਜ਼ਾਂ ਵੱਲ ਵੀ ਧਿਆਨ ਦਿਓ। ਚਲੋ ਆਪਾਂ ਅੱਗੇ ਹੁਣ ਕਿਤਾਬ ਦੀ ਗੱਲ ਕਰਦੇ ਹਾਂ। ਇਹਦਾ ਪੀ ਡੀ ਐਫ ਲਿੰਕ ਵੀ ਤੁਹਾਨੂੰ ਮੈਂ ਕਿਸ ਤਰ੍ਹਾਂ ਪ੍ਰੋਵਾਈਡ ਕਰਨਾ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਹੁਣੇ। ਚਲੋ ਕਰੀਏ ਵੀਡੀਓ, ਤੁਹਾਨੂੰ ਦੱਸੀਏ ਨਾਲ ਵਰਡ ਸ਼ਬਦਾਂ ਦੀ ਕਹਾਣੀ ਦੱਸੀ ਆਪਾਂ ਕਰਦੇ ਵੀ ਕਿਹੜੇ ਕਿਹੜੇ ਅੱਖਰ ਵਿੱਚ ਲਿਖੇ ਹੋਏ ਸ਼ਬਦ ਲਿਖੇ ਹੋਏ ਆ। ਚਲੋ ਜੀ, ਹੁਣ ਜਿਹੜਾ ਪਹਿਲੇ ਅੱਖਰ ਤੇ ਦੋਸਤੋ ਜਿਹੜੇ ਪਹਿਲੇ ਅੱਖਰ ਹੈਗੇ ਉਹਨਾਂ ਬਾਰੇ ਮੈਂ ਗੱਲ ਕਰੂੰਗਾ ਵੀ ਜਿਸ ਤਰ੍ਹਾਂ ਲਿਖਿਆ ਹੋਇਆ ਇਹ 'ਚ ਸੇਮ ਉਸ ਤਰ੍ਹਾਂ ਹੀ ਲਿਖਿਆ ਹੋਇਆ ਇਹਨਾਂ ਨੇ, ਖੇਤੀਬਾੜੀ ਸੰਬੰਧੀ ਦੇ ਹੈਗੇ ਆ, ਜਿਹਦੇ ਵਿੱਚ ਲਿਖਿਆ ਗਿਆ ਬੱਗੇ ਬਲਦ ਲਿਖ ਲਿਆ ਹਨਾ, ਤੇ ਅਗਲੇ ਬੰਨੇ ਆ ਗਿਆ ਫਲੇ, ਸ਼ਕੂਰੀ, ਕਰਾਹ ਆ ਗਿਆ, ਜਿੰਦਾ ਆ ਗਿਆ। ਜਿੰਦਾ ਜਿਹੜਾ ਆਪਾਂ ਵੱਟ ਪਾਉਂਦੇ ਨੇ ਹਨਾ, ਆਪਾਂ ਦੋ ਪਾਸੇ ਜਿੰਦੇ ਲੱਗੇ ਹੁੰਦੇ। ਹੁਣ ਤੇ ਚਲੋ ਟਰੈਕਟਰ ਜਿਹੜੀਆਂ ਆ ਗਏ, ਇਕਵਿਪਮੈਂਟ ਵਾਧੂ ਵਾਧੂ ਆ ਗਏ, ਟਰੈਕਟਰ ਆ ਗਏ, ਕਈ ਚੀਜ਼ ਤੇ ਹਰ ਨਿੱਕੀ ਨਿੱਕੀ ਚੀਜ਼ ਦੇ ਇਕਵਿਪਮੈਂਟ ਆ ਗਏ, ਖੇਤੀਬਾੜੀ ਦੇ ਵੀ ਨਿੱਕੇ ਨਿੱਕੇ। ਤੇ ਅੱਗੇ ਆ ਗਿਆ ਪੱਟੀ ਹੈ, ਤੇ ਅੱਗੇ ਆ ਗਿਆ ਇੱਥੇ ਪੱਟੀ ਲਿਖਿਆ, ਤਿੰਗੜ ਲਿਖਿਆ, ਬੋਲ ਬਣਾਉਣੇ ਤੇ ਛੱਜ ਛਜਲੀ। ਤੇ ਅੱਗੇ ਆ ਗਿਆ ਆਪਣਾ ਖੇਤੀਬਾੜੀ ਦੇ ਖਤਮ ਹੁੰਦੇ ਆ, ਤੇ ਉਸ ਤੋਂ ਬਾਅਦ ਆਪਣੇ ਆਉਂਦੇ ਆ ਖੁਰਾਕਾਂ ਆ ਗਈਆਂ, ਫਿਰ ਪਹਿਰਾਵਾ ਤੇ ਗਹਿਣੇ ਆ ਗਏ, ਚਾਦਰੇ, ਕੱਚ ਦੀਆਂ ਚੂੜੀਆਂ, ਕੈਂਠਾ, ਘੁੰਡ ਕੱਢਣਾ। ਮੈਨੂੰ ਲੱਗਦਾ ਪਹਿਲੇ ਭਾਗ 'ਚ ਮੈਂ ਕਿ ਬੇਸਿਕ ਬੇਸਿਕ ਕਵਰ ਕੀਤੇ ਗਏ, ਦੂਜੇ ਦੂਜੇ ਭਾਗ ਜਿਹੜੇ ਹੈਗੇ ਥੋੜ੍ਹੇ ਜਿਹੇ ਟੇਢੇ ਮੇਢੇ ਵਰਡ ਜਿਹੜੇ ਹੁੰਦੇ ਆ ਨਾ, ਜ਼ਿਆਦਾ ਸਮਝ ਨਹੀਂ ਲੱਗਦੇ ਆਪਾਂ ਨੂੰ। ਮੈਨੂੰ ਤਾਂ ਐਂ ਲੱਗਣ ਡਿਆ ਵੀ ਜਿਸ ਤਰ੍ਹਾਂ ਉਹ ਚੀਜ਼ ਕੀਤੀ ਗਈ ਹੈ, ਜਿਸ ਤਰ੍ਹਾਂ ਆ ਗਿਆ ਤਿਉਹਾਰ ਦੇ ਰਸਮਾਂ, ਤੀਆਂ, ਲੋਹੜੀ, ਜਾਂ ਫਿਰ ਲਿਖੀ ਹੋਈ ਜਦੋਂ ਉਹਨਾਂ ਨੇ ਸੋਚਿਆ ਹੋਊਗਾ ਵੀ ਇੱਕੋ ਪਾਰਟ ਦੇ ਸਾਰਾ ਕਲੀਅਰ ਕਰ ਦੇਣਾ, ਬਟ ਸ਼ਬਦ ਇੰਨੇ ਹੋਣਗੇ ਵੀ ਦੋਵਾਂ ਪਾਰਟਾਂ ਵਿੱਚ ਕਲੀਅਰ ਕਰਨੀ ਪਊਗੀ, ਕੀ ਤਾਂ ਅੱਗੇ ਵੀ ਪਾਰਟ ਆ ਸਕਣ, ਪਤਾ ਪਤਾ ਹੀ ਨਹੀਂ ਵੀ ਹੁਣ ਕੋਈ ਹੋਰ ਜਿਹੜਾ ਹੈਗਾ ਲਿਖ ਕੇ ਉਹਨੂੰ ਕਰਦੇ ਜਾਂ ਇਹ ਅੱਗੇ ਕੰਟੀਨਿਊ ਕਰ ਦੇਣ, ਪਤਾ ਨਹੀਂ ਹੈ। ਮੈਂ ਕਿ ਲਿਖਣ ਨੂੰ ਚਾਹੀਦਾ ਬਹੁਤ ਕੁਝ ਲਿਖ ਸਕਦੇ, ਪਰ ਨਾਰਮਲ ਕਿਤਾਬਾਂ ਜਿਹੜੀਆਂ ਇੱਧਰ ਪਈਆਂ ਮੇਰੇ ਕੋਲ, ਤੁਸੀਂ ਜੋ ਮਰਜ਼ੀ ਇਹਨਾਂ ਵਿੱਚੋਂ ਕੱਢ ਕੱਢ ਕੇ ਸ਼ਬਦ ਤੇ ਲਿਖ ਲਓ, ਉਹ ਵੀ ਅਲੋਪ ਹੋ ਰਿਹਾ ਪੰਜਾਬੀ ਵਿਰਸਾ ਹੀ ਆ ਇੱਕ ਹਿਸਾਬ ਦਾ। ਜਿਹੜੇ ਤੁਸੀਂ ਸ਼ਬਦ ਤੁਸੀਂ ਜਿਹੜੀ ਸਲੈਂਗ ਬੋਲਦੇ ਜੋ, ਅਗਰ ਉਹ ਬੋਲੀ ਨਹੀਂ ਜਾਣ ਦੀ ਤੁਹਾਡੇ ਸ਼ਹਿਰ ਦੇ ਵਿੱਚ ਜ਼ਿਆਦਾ, ਤੇ ਉਹ ਅਲੋਪ ਹੀ ਹੋ ਰਹੀ ਹੈ। ਅਲੋਪ ਦਾ ਮਤਲਬ ਗੁੰਮ ਹੋ ਰਹੀ ਹੈ। ਜਿਸ ਤਰ੍ਹਾਂ ਪੰਜਾਬ ਚੋਂ ਪੰਜਾਬੀ ਬਾਹਰ ਜਾ ਰਹੇ ਆ, ਉਹ ਤਰ੍ਹਾਂ ਚੀਜ਼ ਕਹਿ ਸਕਦੇ ਹਾਂ ਆਪਾਂ ਸਿੰਪਲ ਭਾਸ਼ਾ ਦੇ ਵਿੱਚ। ਅੱਗੇ ਆ ਗਿਆ ਸਾਂਝ ਤੇ ਪਿਆਰ, ਸਾਂਝੇ ਸੰਯੁਕਤ ਪਰਿਵਾਰ, ਸਾਂਝਾ ਜਿੱਥੇ ਇਕੱਠਾ ਰਹਿਣਾ ਹਨਾ। ਤੇ ਤੇ ਉਹ ਤੋਂ ਆ ਗਿਆ ਸੱਥ, ਦਰਵਾਜ਼ੇ, ਸਾਂਝ ਤੇ ਪਿਆਰ ਤੇ ਤੀਂਜਣ। ਅੱਗੇ ਆ ਗਿਆ ਪੇਂਡੂ ਕਿੱਤੇ ਆਹਾਰ, ਕਹਿ ਖਰਾਸ, ਕੋਹਲੂ, ਭੱਠੀਆਂ। ਭੱਠੀਆਂ ਜਿਸ ਤਰ੍ਹਾਂ ਲਾ ਲੈਂਦੇ ਹਾਂ, ਭੱਠੀ ਕੋਈ ਕਹਿ ਸਕਦੇ, ਕੋਈ ਚੀਜ਼ਾਂ ਦੀ ਕਹਿ ਸਕਦੇ ਆਪਾਂ, ਹਲਵਾਈ ਜਿਹੜੀ ਭੱਠੀ ਲਾਉਂਦੇ ਆਪਣਾ ਨਾ, ਜਿਹਨਾਂ ਦੇ ਤਲਦੇ ਆ, ਤੇ ਜਿਹਨੂੰ ਤੰਦੂਰ ਕਹਿ ਸਕਦੇ ਆਪਾਂ, ਤੁਸੀਂ ਤੰਦੂਰ ਮੰਨ ਲਓ। ਤਾਂ ਅੱਗੇ ਆ ਗਿਆ ਕੁਲਾੜੀ ਤੇ ਆਵੀ ਪਾਉਣੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਆ ਗਈਆਂ, ਗਿੱਧਾ ਆ ਗਿਆ ਜਿਸ ਤਰ੍ਹਾਂ ਮੈਂ ਨਾ ਜਿਹੜਾ ਤਿਉਹਾਰਾਂ ਦੇ ਵਿੱਚੋਂ। ਹੁਣ ਖੁਰਾਕਾਂ ਦੇ ਵਿੱਚੋਂ ਚੈਟ ਜੀ ਪੀ ਟੀ ਦੇ ਵਿੱਚ ਤੁਹਾਨੂੰ ਮੈਂ ਇੱਕ ਦੋ ਚੀਜ਼ਾਂ ਕੱਢ ਕੇ ਦਿਖਾ ਦੇਣਾ। ਜਿਸ ਤਰ੍ਹਾਂ ਪਹਿਲਾਂ ਪੰਜਾਬੀ 'ਚ ਲਿਖਦਾ ਇੱਥੇ ਮੈਂ ਵੀ ਪੰਜਾਬੀ ਸ਼ਬਦ ਨੂੰ ਟਾਈਪ ਕਰਨਾ, ਤਾਂ ਜੀ ਮੈਂ ਲਿੰਕ ਜਿਹੜੇ ਹੈਗੇ ਆ ਥੱਲੇ ਇੱਕ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਹੈਗਾ, ਉਹਦੇ ਵਿੱਚ ਸਾਰੇ ਲਿੰਕ ਦਿੱਤੇ ਹੋਏ ਆ। ਤੇ ਇੱਥੇ ਚੂਰੀ ਲਿਖਣਾ, ਚੂਰੀ ਇੱਕ ਲਖਵਿੰਦਰ ਵਡਾਲੀ ਦਾ ਬੜਾ ਸੌਂਗ ਆ ਪਿਆਰਾ, ਤੇ ਮੈਂ ਸੁਣਦਾ ਹੁੰਦਾ ਬੜੀ ਵਾਰੀ, ਤੇ ਚੂਰੀ ਤੋਂ ਚੇਤਾ ਆਇਆ ਮੈਨੂੰ। ਚੂਰੀ ਖਾਧੀ ਨੂੰ ਬੜਾ ਟਾਈਮ ਹੋ ਗਿਆ ਯਾਰ, ਕਿ ਮੈਂ ਘਰ ਜਾਊਂਗਾ ਤੇ ਮੈਂ ਵੀ ਖਾ ਕੇ ਵੇਖੂੰਗਾ। ਇੱਥੇ ਤਾਂ ਹੁਣ ਆਪਣੇ ਕੋਲ ਬਣਨੀ ਨਹੀਂ, ਨਾ ਹੀ ਰੋਟੀ ਇੱਥੇ ਬਣਾਉਂਦੇ, ਚਲੋ ਬਾਹਰੋਂ ਗੁਜ਼ਾਰਾ ਗੁਜ਼ਾਰਾ ਕਰੀਦਾ। ਪਰ ਹੁਣ ਲਿਖੀ ਨਹੀਂ ਜਾਣ ਡਈ ਚੂਰੀ, C H U double R I। ਹੁਣ ਇੱਥੇ ਜਿਹੜਾ ਪੰਜਾਬੀ ਹੈ ਨਾ, ਉਹ ਥੋੜਾ ਲਿਖਣ ਦਾ ਪੰਗਾ ਪੈਂਦਾ ਵਾ। ਆਪਾਂ ਫੇਰ ਹੋਰ ਕੋਈ ਸ਼ਬਦ ਲੈ ਲੈਂਦੇ ਹਾਂ, ਜਿਸ ਤਰ੍ਹਾਂ ਜਿਹਦਾ ਚੱਕੀ ਲੈ ਲੈਂਦੇ ਹਾਂ ਨਾ, C H A K I, ਚਾਕੀ ਲਿਖਿਆ ਗਿਆ। ਸੋ ਥੋੜਾ ਜਿਹਾ ਲੱਭਣਾ ਪੈਣਾ, ਤਾਂ ਚੱਕੀ ਆ ਗਿਆ, ਚੱਕੀ ਇੱਥੇ ਲਿਖਣਾ ਪੈਣਾ ਨਾਲ ਸਾਨੂੰ। ਜਿਸ ਤਰ੍ਹਾਂ ਹੁਣ ਆਪਾਂ ਇਹ ਸ਼ਬਦ ਤੇ ਸਾਨੂੰ ਪਤਾ ਵਾ, ਸਪੋਜ਼ ਆਪਾਂ ਇਹ ਲਿਖਣਾ ਹੈ ਵੀ ਚੱਕੀ ਹੈ, ਜਿਸ ਤਰ੍ਹਾਂ ਹੁਣ ਕੱਟ ਕੀਤਾ ਤੇ ਚੈਟ ਜੀ ਪੇਸਟ ਕੀਤਾ, ਚੱਕੀ ਕਿਹੜਾ ਸ਼ਬਦ ਹੈਗਾ, ਜਿਸ ਤਰ੍ਹਾਂ ਘਰੇਲੂ ਵਸਤਾਂ ਦੇ ਧੰਦੇ, ਇੱਥੇ ਲਿਖ ਦੇਣਾ ਆਪਾਂ ਇਹਦਾ ਮਤਲਬ ਦੱਸੋ, ਵਿਆਖਿਆ ਦਵੋ ਪੰਜਾਬੀ ਵਿੱਚ। ਪਹਿਲਾਂ ਵੇਖਦੇ ਕੀ ਦਿੰਦੇ ਆ, ਫਿਰ ਨਹੀਂ ਤਾਂ ਉਹਨਾਂ ਨੂੰ ਥੋੜਾ ਗਾਈਡ ਕਰ ਦਾਂਗੇ ਵੀ ਇਹ ਵਰਡ ਹੈ ਕਿਸ ਕੈਟਾਗਰੀ ਦੇ ਵਿੱਚ ਆਉਂਦਾ। ਚੱਕੀ ਰੱਖਦਾ ਕਿ ਆਤਮ ਤੌਰ ਤੇ ਇਹ ਮੁੱਖ ਅਰਥਾਂ ਵਿੱਚ ਵਰਤਿਆ ਜਾਂਦਾ ਹੈ। ਚੱਕੀ ਚੱਕਣੀ ਇਹ ਇੱਕ ਕਿਸਮ ਦੇ ਘਰੇਲੂ ਅਨਾਜ ਪੀਸਣ ਵਾਲੀ ਵਰਤੀ ਜਾਂਦੀ ਹੈ। ਵੇਖਿਓ ਚੈਟ ਜੀ ਪੀ ਟੀ ਨੇ ਕਰੈਕਟ ਦੱਸਿਆ ਵੀ ਅਨਾਜ ਪੀਸਣ ਵਾਲੀ ਆਪਾਂ ਚੱਕੀ ਜਿਹੜੀ ਪੁਰਾਣੀ ਹੁੰਦੀ ਤੇ ਗੇੜ ਗੇੜ ਦਿੰਦੇ ਨਾ, ਉੱਤੇ ਥੱਲੇ ਪੱਥਰ ਹੁੰਦਾ, ਵਿੱਚ ਦਾਣੇ ਪਾਈ ਜਾਈ ਤੇ ਗੇੜ ਦੇਈ ਜਾਂਦਾ, ਹੈਂਡਮੇਡ ਜਿਹਨੂੰ ਕਹਿੰਦੇ ਆ ਵੀ ਬਣਾਈ ਹੁੰਦੀ ਹੈ। ਚੱਕੀ ਦਾ ਪੰਜਾਬੀ ਵਿਆਹ ਨਾਲ ਸੰਬੰਧਿਤ ਖਾਸ ਤੌਰ ਤੇ ਕੋਈ ਅਰਥ ਨਹੀਂ ਹੁੰਦਾ, ਪਰ ਇਹਨੂੰ ਕੁਝ ਵਿਸ਼ੇਸ਼ ਪਰੀ ਪਰਿਪੇਖਾਂ ਵਿੱਚ ਵਰਤਿਆ ਜਾ ਸਕਦਾ ਹੈ, ਜਿਵੇਂ ਕਿ ਕਿਸੇ ਰੀਤੀਆਂ ਜਾਂ ਰਸਮਾਂ ਵਿੱਚ ਸਹਾਇਕ ਸਮਾਨ। ਜੇ ਤੁਸੀਂ ਕੁਝ ਹੋਰ ਪੁੱਛਣਾ ਚਾਹੁੰਦੇ ਹੋ ਤਾਂ ਅਰਥ ਜਾਣਨਾ ਚਾਹੁੰਦੇ ਹੋ ਦੱਸੋ। ਤੁਸੀਂ ਇੱਥੇ ਹੋਰ ਲਿਖ ਸਕਦੇ ਵੀ please define me define me in simple and perfect way. ਮਾੜੀ ਮੋਟੀ ਇੰਗਲਿਸ਼ ਮਾਰ ਲਈਦੀ ਆਪਾਂ ਵਿੱਚ ਵਿੱਚ ਮਾੜੀ ਚੰਗੀ। ਹੁਣ ਇਹਨੇ ਇੰਗਲਿਸ਼ 'ਚ ਦੱਸਤਾ ਵਾ, ਬਟ ਤੁਸੀਂ ਇਹਨੂੰ ਫੇਰ ਕਹਿਣਾ ਪੰਜਾਬੀ ਦੇ ਵਿੱਚ ਦੱਸੋ। ਹਾਂ, ਬਟ ਤੁਸੀਂ ਇੰਗਲਿਸ਼ 'ਚ ਜੇ ਤੁਸੀਂ ਇੰਗਲਿਸ਼ ਜ਼ਿਆਦਾ ਤੁਹਾਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਤੁਸੀਂ ਉਹਨੂੰ ਇੰਗਲਿਸ਼ ਦੇ ਵਿੱਚ ਕਨਵਰਟ ਕਰ ਸਕਦੇ। ਸਪੋਜ਼ ਜੇ ਤੁਸੀਂ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਫਿਰ ਤੁਸੀਂ ਇਹ ਬੁੱਕ ਤੱਕ ਵੀ ਨਹੀਂ ਪਹੁੰਚੋਗੇ, ਤੁਸੀਂ ਇਹਨਾਂ ਸ਼ਬਦਾਂ ਤੱਕ ਵੀ ਨਹੀਂ ਪਹੁੰਚੋਗੇ। ਸੋ ਬਿਹਤਰ ਹੈ ਕਿ ਸਾਨੂੰ ਪਹਿਲਾਂ ਪੰਜਾਬੀ ਸਿੱਖਣੀ ਚਾਹੀਦੀ, ਮਾੜੀ ਚੰਗੀ ਟੁੱਟੀ ਭੱਜੀ ਇਸ ਤਰ੍ਹਾਂ ਵੀ ਸਿੱਖਦੇ, ਆਈਲੈਟਸ ਵੀ ਸਿੱਖਦੇ, ਉਸ ਤਰ੍ਹਾਂ ਤੁਸੀਂ ਸਿੱਖ ਸਕਦੇ ਜੇ। ਇਹ ਹੈਗਾ ਸਿੰਪਲ ਤਰੀਕਾ, ਇਹ ਤੁਹਾਨੂੰ ਮੈਂ ਦੱਸ ਚੁੱਕਿਆ। ਤੁਸੀਂ ਵੀਡੀਓ ਦੂਸਰਾ ਭਾਗ ਹੀ ਵੇਖਿਓ, ਇਸੇ ਕਰਕੇ ਤੁਸੀਂ ਦੂਸਰਾ ਭਾਗ ਹੀ ਵੇਖੋ, ਉੱਥੇ ਮੈਂ ਡਿਫਾਈਨ ਦੇ ਨਾਲ ਦੱਸਿਆ ਹੋਇਆ ਵਾ ਇਸ ਚੀਜ਼ ਦੇ ਬਾਰੇ ਵੀ। ਤੁਸੀਂ ਉਹ 'ਚ ਦੇਖਿਓ, ਨਾਲੇ ਤੁਸੀਂ ਉਹ ਵੀਡੀਓ ਦੇਖ ਲਓ, ਆਪਣੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਪੜ੍ਹ ਕੇ ਵੀ ਵੇਖਿਓ ਪੀ ਡੀ ਐਫ। ਇਹ ਪੀ ਡੀ ਐਫ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਹੈਗਾ, ਉੱਥੇ ਸਾਰਾ ਕੁਝ ਅਟੈਚ ਕੀਤਾ ਹੋਇਆ, ਤੁਸੀਂ ਜਾ ਕੇ ਇਹਨਾਂ ਨੂੰ ਰੀਡ ਕਰ ਸਕਦੇ ਜੇ। ਅਲੋਪ ਹੋ ਰਿਹਾ ਜਿਹੜਾ ਪੰਜਾਬੀ ਵਿਰਸਾ ਹੈਗਾ, ਤੁਸੀਂ ਇਸ ਚੀਜ਼ ਨੂੰ ਜ਼ਰੂਰ ਪੜ੍ਹ ਕੇ ਦੇਖਿਓ। ਮੈਂ ਵੀ ਪੜ੍ਹਿਆ ਹੋਈਆਂ ਵਾ ਇੱਕ ਸੌ ਪਚਾਸੀ ਤੇ ਜਿਸ ਤਰ੍ਹਾਂ ਆਪਾਂ ਨੂੰ ਕੋਈ ਵੀ ਸ਼ਬਦ ਜਿਹੜਾ ਪਤਾ ਨਹੀਂ ਲੱਗਦਾ ਤੇ ਉਹ ਮੈਂ ਹਮੇਸ਼ਾ ਹੀ ਲਿਖ ਲੈਣਾ ਹੁੰਦਾ, ਮੈਂ ਵੀ ਸ਼ੇਅਰ ਕਰਾਂਗਾ। ਮੈਂ ਕਿਤਾਬ ਜਿਹੜੀ ਪੜ੍ਹ ਰਿਹਾ ਉਹਦੇ ਵਿੱਚ ਮੈਂ ਸ਼ਬਦ ਜਿਹੜੇ ਅਰਥ ਸਾਰਾ ਕੁਝ ਲਿਖ ਲਿਆ ਹੋਇਆ ਵਾ, ਉਹ ਮੈਂ ਕੁਝ ਦਿਨਾਂ ਤੱਕ ਅਗਲੀ ਵੀਡੀਓ ਦੇ ਵਿੱਚ ਸ਼ਾਇਦ ਸ਼ੇਅਰ ਕਰਾਂ, ਸ਼ੇਅਰ ਜ਼ਰੂਰ ਕਰੂੰਗਾ। ਨਾਲ ਸਦਾਮ ਹੁਸੈਨ ਜਿਹੜੀ ਮੈਂ ਕਿਤਾਬ ਪੜ੍ਹ ਰਿਹਾ ਹਨਾ, ਅਮਰੀਕਾ ਦੀ ਜਿਹੜੀ ਕਤਲੇਆਮ ਕੀਤਾ, ਕਤਲ ਕੀਤਾ ਸੀ ਸਦਾਮ ਹੁਸੈਨ ਦਾ, ਉਹਦੇ ਵਿੱਚ ਕੀ ਸਾਜ਼ਿਸ਼ ਸੀਗੀ, ਉਹ ਕਿਤਾਬ ਪੜ੍ਹ ਰਿਹਾ। ਕੁਝ ਦਿਨਾਂ ਤੱਕ ਮੈਂ ਉਹ ਪੜ੍ਹ ਲੈਣੀ ਹੈ ਤੇ ਉਸ ਤੋਂ ਬਾਅਦ ਮੈਂ ਉਹ ਗੱਲਾਂ ਵੀ ਸ਼ੇਅਰ ਕਰੂੰਗਾ ਤੁਹਾਡੇ ਨਾਲ। ਉਹਦੇ ਵਿੱਚ ਜਿਹੜੇ ਸ਼ਬਦ ਲਿਖੇ ਹੋਏ ਆ ਉਹਨਾਂ ਉੱਤੇ ਵੀ ਆਪਾਂ ਇੱਕ ਗੱਲਬਾਤ ਕਰਾਂਗੇ। ਤੇ ਸੋ ਵੇਟ ਕਰੋ, ਉਸ ਦਾ ਇੰਤਜ਼ਾਰ ਕਰੋ ਵੀਡੀਓ ਦਾ, ਤੇ ਇਸ ਨੂੰ ਜ਼ਰੂਰ ਪੜ੍ਹ ਕੇ ਦੇਖੋ ਵੀਡੀਓ ਨੂੰ, ਜਿਹੜੀ ਇਹਦੇ ਵਿੱਚ ਪੀ ਡੀ ਐਫ ਦਿੱਤੀ ਗਈ ਕਿਤਾਬ ਅਲੋਪ ਹੋ ਰਿਹਾ ਪੰਜਾਬੀ ਵਿਰਸਾ, ਤੇ ਭਾਗ ਦੋ ਵੀ ਪੜ੍ਹਿਓ ਤੁਸੀਂ, ਸਭ ਤੋਂ ਪਹਿਲਾਂ ਆਹ ਪੜ੍ਹਿਓ। ਤਾਂ ਅਗਰ ਤੁਸੀਂ ਪਾਰਟ ਦੋ ਪੜ੍ਹ ਲਿਆ ਤਾਂ ਧੰਨਵਾਦ ਆ, ਇਹ ਵੇਖ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ ਇੱਥੋਂ ਤੱਕ ਵੀਡੀਓ ਵੇਖੀ ਆ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਗੱਲਾਂ ਕਰਾਂਗੇ ਪੰਜਾਬੀ ਦੇ ਵਿੱਚ, ਪੰਜਾਬੀ ਜਿਹੜੀਆਂ ਕਿਤਾਬਾਂ ਹੁੰਦੀਆਂ।
ਸੋ ਵਧੀਆ ਵਧੀਆ ਟੌਪਿਕ ਆਪਣੇ ਕੋਲ ਪਈਆਂ ਕਿਤਾਬਾਂ, ਕੁਝ ਪੜ੍ਹ ਲਈਆਂ, ਕੁਝ ਪਈਆਂ ਵਾ। ਗੱਲਬਾਤ ਕਰਾਂਗੇ ਅਗਲੀ ਵੀਡੀਓ ਵਿੱਚ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ ਹੀ। ਤੇ ਮੇਰਾ ਨਾਮ ਹੈ Chandbeer Singh Dhillon, ਖੁਸ਼ ਰਹੋ ਤੇ ਨਜ਼ਾਰੇ ਲਓ। ਚੰਗਾ ਜੀ, ਸਤਿ ਸ਼੍ਰੀ ਅਕਾਲ।